ਵਾਹਿਗੁਰੂ ਸਾਹਿਬ ਜੀਓ। ਵਡਹੰਸ ਮਹੱਲਾ ਤੀਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੱਚੀ ਬਾਣੀ ਸੱਚ ਧੁਨ ਸੱਚ ਸ਼ਬਦ ਵਿਚਾਰਾ। ਅਨ ਦਿਨ ਸੱਚ ਸਲਾਹਣਾ, ਧੰਨ ਧੰਨ ਵਡ ਭਾਗ ਹਮਾਰਾ। ਮਨ ਮੇਰੇ ਸਾਚੇ ਨਾਮ ਵਿਟੋ ਬਲ ਜਾਉ। ਦਾਸਨ ਦਾਸਾ ਹੋਏ ਰਹੈ ਤਾਂ ਪਾਵਹਿ ਸੱਚਾ ਨਾਉ। ਰਹਾਉ। ਜਿਹਵਾ ਸੱਚੇ ਸੱਚ ਰਤੇ ਤਨ ਮਨ ਸੱਚਾ ਹੋਏ। ਬਿਨ ਸਾਚੇ ਹੋਰ ਸਲਾਹਣਾ, ਜਾਸਹਿ ਜਨਮ ਸਭ ਖੋਏ। ਸੱਚ ਖੇਤੀ ਸੱਚ ਬੀਜਣਾ, ਸਾਚਾ ਵਪਾਰਾ। ਅਨ ਦਿਨ ਲਾਹਾ ਸਚ ਨਾਮ, ਧੰਨ ਭਗਤ ਭਰੇ ਭੰਡਾਰਾ। ਸੱਚ ਖਾਣਾ ਸੱਚ ਪਹਿਨਣਾ, ਸੱਚ ਟੇਕ ਹਰ ਨਾਉ। ਜਿਸਨੂੰ ਬਖਸ਼ੇ ਤਿਸ ਮਿਲੈ, ਮਹਿਲੇ ਪਾਏ ਥਾਉ। ਆਵਹਿ ਸੱਚੇ ਜਾਵਹਿ ਸੱਚੇ, ਫਿਰ ਜੋਨੀ ਮੂਲ ਨ ਪਾਹੇ। ਗੁਰਮੁਖ ਦਰ ਸਾਚੇ ਸਚਿਆਰ ਹੈ, ਸਾਚੇ ਮਾਹੇ ਸਮਾਹੇ। ਅੰਤਰ ਸੱਚਾ ਮਨ ਸੱਚਾ, ਸੱਚੀ ਸਿਫਤ ਸੁਨਾਏ। ਸੱਚੈ ਥਾਨ ਸੱਚ ਸਲਾਹਣਾ, ਸਤਿਗੁਰ ਬਲਿਹਾਰੈ ਜਾਉ। ਸਚ ਵੇਲਾ ਮੂਰਤ ਸੱਚ, ਜਿਤ ਸੱਚੇ ਨਾਲ ਪਿਆਰ। ਸੱਚ ਵੇਖਣਾ ਸੱਚ ਬੋਲਣਾ, ਸੱਚਾ ਸਭ ਆਕਾਰ। ਨਾਨਕ ਸੱਚੈ ਮੇਲੇ ਤਾਂ ਮਿਲੈ, ਆਪੇ ਲਏ ਮਿਲਾਏ। ਜਿਉ ਭਾਵੈ ਤਿਉ ਰਖਸੀ, ਆਪੇ ਕਰੇ ਰਜਾਏ। ਵਡਹੰਸ ਮਹੱਲਾ ਤੀਜਾ। ਮਨੁਆ ਦਹਿ ਦਿਸ ਧਾਵੰਦਾ, ਉਹ ਕੈਸੇ ਹਰ ਗੁਣ ਗਾਵੇ। ਇੰਦਰੀ ਵਿਆਪ ਰਹੇ ਅਧਿਕਾਈ, ਕਾਮ ਕ੍ਰੋਧ ਨਿਤ ਸੰਤਾਵੈ। ਵਾਹੋ ਵਾਹੋ ਸਹਜੇ ਗੁਣ ਰਵੀਜੈ, ਰਾਮ ਨਾਮ ਇਸ ਜੁਗ ਮਹਿ ਦੁਲਭ ਹੈ। ਗੁਰਮਤਿ ਹਰ ਰਸ ਪੀਜੈ। ਰਹਾਉ। ਸ਼ਬਦ ਚੀਨ ਮਨ ਨਿਰਮਲ ਹੋਵੈ, ਤਾ ਹਰ ਕੇ ਗੁਣ ਗਾਵੈ। ਗੁਰਮਤਿ ਆਪੇ ਆਪ ਪਛਾਣੈ, ਤਾ ਨਿਜ ਘਰ ਵਾਸਾ ਪਾਵੈ। ਏ ਮਨ ਮੇਰੇ ਸਦਾ ਰੰਗ ਰਾਤੇ, ਸਦਾ ਹਰ ਕੇ ਗੁਣ ਗਾਓ। ਹਰ ਨਿਰਮਲ ਸਦਾ ਸੁਖ ਦਾਤਾ, ਮਨ ਚਿੰਦਿਆ ਫਲ ਪਾਓ। ਹਮ ਨੀਚ ਸੇ ਉਤਮ ਭਏ, ਹਰ ਕੇ ਸਰਣਾਈ। ਪਾਥਰ ਡੁੱਬਦਾ ਕਾਢ ਲਿਆ, ਸਾਚੀ ਵਡਿਆਈ। ਬਿਖ ਸੇ ਅੰਮ੍ਰਿਤ ਭਏ, ਗੁਰਮਤਿ ਬੁੱਧ ਪਾਈ। ਅਕੋਹ ਪਰਮਲ ਭਏ, ਅੰਤਰ ਵਾਸਨਾ ਵਸਾਈ। ਮਾਨਸ ਜਨਮ ਦੁਲਭ ਹੈ, ਜਗ ਮਹਿ ਖਟਿਆ ਆਏ। ਪੂਰੇ ਭਾਗ ਸਤਿਗੁਰ ਮਿਲੈ, ਹਰ ਨਾਮ ਧਿਆਏ। ਮਨ ਮੁਖ ਭੂਲੇ ਬਿਖ ਲਗੇ, ਅਹਲਾ ਜਨਮ ਗਵਾਇਆ। ਹਰ ਕਾ ਨਾਮ ਸਦਾ ਸੁਖ ਸਾਗਰ, ਸਾਚਾ ਸ਼ਬਦ ਨ ਪਾਇਆ।
ਮੁਖੋ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਕਤ ਤਿਨ ਪਾਇਆ। ਵਡਹੰਸ ਮਹੱਲਾ ਪਹਿਲਾ। ਸ਼ੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਕੂੜ ਵਿਗਾੜ ਕਾਹੇ ਨਾਈਐ, ਨਾਤਾ ਸੋ ਪਰਵਾਨ ਸੱਚ ਕਮਾਈਐ। ਜਬ ਸਾਚ ਅੰਦਰ ਹੋਏ ਸਾਚਾ, ਤਾਮ ਸਾਚਾ ਪਾਈਐ। ਲਿਖੇ ਬਾਝੋ ਸੁਰਤ ਨਾਹੀ, ਬੋਲ ਬੋਲ ਗਵਾਈਐ। ਜਿੱਥੈ ਜਾਏ ਬਹੀਐ ਭਲਾ ਕਹੀਐ, ਸੁਰਤ ਸ਼ਬਦ ਲਿਖਾਈਐ। ਕਾਇਆ ਕੂੜ ਵਿਗਾੜ ਕਾਹੇ ਨਾਈਐ, ਤਾ ਮੈਂ ਕਹਿਆ ਕਹਿਣ ਜਾ ਤੁਝੈ ਕਹਾਇਆ। ਅੰਮ੍ਰਿਤ ਹਰ ਕਾ ਨਾਮ ਮੇਰੇ ਮਨ ਭਾਇਆ। ਨਾਮ ਮੀਠਾ ਮਨ ਹੈ ਲਾਗਾ, ਦੁਖ ਡੇਰਾ ਢਾਹਿਆ। ਸੂਖ ਮਨ ਮਹਿ ਆਏ ਵਸਿਆ, ਜਾਮ ਤੈ ਫੁਰਮਾਇਆ। ਨਦਰ ਤੁਧ ਅਰਦਾਸ ਮੇਰੀ, ਜਿਨ ਆਪ ਉਪਾਇਆ। ਤਾ ਮੈਂ ਕਹਿਆ ਕਹਿਣ ਜਾ ਤੁਝੈ ਕਹਾਇਆ। ਵਾਰੀ ਖਸਮ ਕਢਾਏ ਕਿਰਤ ਕਮਾਵਣਾ, ਮੰਦਾ ਕਿਸੈ ਨ ਆਖ ਝਗੜਾ ਪਾਵਣਾ। ਨਹਿ ਪਾਏ ਝਗੜਾ ਸੁਆਮ ਸੇਤੀ, ਆਪ ਆਪ ਵੰਝਾਵਣਾ।
ਜਿਸ ਨਾਲ ਸੰਗਤ ਕਰ ਸਰਿਕੇ ਜਾਏ ਕਿਆ ਰੁਆਵਣਾ। ਜੋ ਦੇ ਸਹਿਣਾ ਮਨਹਿ ਕਹਿਣਾ, ਆਖ ਨਾਹੀ ਵਾਵਣਾ। ਵਾਰੀ ਖਸਮ ਕਢਾਏ ਕਿਰਤ ਕਮਾਵਣਾ। ਸਭ ਉਪਾਈਅਨ ਆਪ, ਆਪੇ ਨਦਰ ਕਰੇ। ਕੌੜਾ ਕੋਇ ਨ ਮੰਗੈ, ਮੀਠਾ ਸਭ ਮੰਗੈ। ਸਭ ਕੋਇ ਮੀਠਾ ਮੰਗ ਦੇਖੈ, ਖਸਮ ਭਾਵੈ ਸੋ ਕਰੇ। ਕਿਛ ਪੁੰਨ ਦਾਨ ਅਨੇਕ ਕਰਨੀ, ਨਾਮ ਤੁਲ ਨਾ ਸਮਸਰੇ। ਨਾਨਕਾ ਜਿਨ ਨਾਮ ਮਿਲਿਆ, ਕਰਮ ਹੋਆ ਧੁਰ ਕਦੇ। ਸਭ ਉਪਾਇਨ ਆਪ, ਆਪੇ ਨਦਰ ਕਰੇ। ਵਡਹੰਸ ਮਹੱਲਾ ਪਹਿਲਾ। ਕਰਹੁ ਦਇਆ ਤੇਰਾ ਨਾਮ ਵਖਾਣਾ। ਸਭ ਉਪਾਈਐ ਆਪ, ਆਪੇ ਸਰਬ ਸਮਾਣਾ। ਸਰਬੇ ਸਮਾਣਾ ਆਪ ਤੂੰ ਹੈ, ਉਪਾਏ ਧੰਦੇ ਲਾਈਆ। ਇਕ ਤੁਝ ਹੀ ਕੀ ਰਾਜੇ, ਇਕ ਨਾ ਭਿਖ ਪਵਈਆ। ਲੋਭ ਮੋਹ ਤੁਝ ਕੀਆ ਮੀਠਾ, ਏਤ ਪਰਮ ਭੁਲਾਣਾ। ਸਦਾ ਦਇਆ ਕਰੋ ਆਪਣੇ, ਤਾਮ ਨਾਮ ਵਖਾਣਾ। ਨਾਮ ਤੇਰਾ ਹੈ ਸਾਚਾ, ਸਦਾ ਮੈਂ ਮਨ ਭਾਣਾ। ਦੁਖ ਗਿਆ ਸੁਖ ਆਏ ਸਮਾਣਾ। ਗਾਵਨ ਸੁਰ ਨਰ ਸੁਗੜ ਸੁਜਾਣਾ। ਸੁਰ ਨਰ ਸੁਗੜ ਸੁਜਾਨ ਗਾਵਹਿ, ਜੋ ਤੇਰੇ ਮਨ ਭਾਵੇ। ਮਾਇਆ ਮੋਹਿ ਚਿਤਹਿ ਨਾਹਿ, ਅਹਿਲਾ ਜਨਮ ਗਵਾਵਹਿ। ਇਕ ਮੂੜ ਮੁਗਧ ਨਾ ਚੇਤਹਿ ਮੂਲੇ, ਜੋ ਆਇਆ ਤਿਸ ਜਾਣਾ। ਨਾਮ ਤੇਰਾ ਸਦਾ ਸਾਚਾ, ਸੋਏ ਮੈਂ ਮਨ ਭਾਣਾ। ਤੇਰਾ ਵਖਤ ਸੁਹਾਵਾ, ਅੰਮ੍ਰਿਤ ਤੇਰੀ ਬਾਣੀ। ਸੇਵਕ ਸੇਵਹਿ ਭਾਉ ਕਰ, ਲਾਗਾ ਸਾਉ ਪਰਾਣੀ। ਸਾਉ ਪ੍ਰਾਣੀ ਤਿਨਾ ਲਾਗਾ, ਜਿਨੇ ਅੰਮ੍ਰਿਤ ਪਾਇਆ। ਨਾਮ ਤੇਰੇ ਜੋਏ ਰਾਤੇ, ਨਿਤ ਚੜੈ ਸਵਾਇਆ। ਇਕ ਕਰਮ ਧਰਮ ਨਾ ਹੋਏ ਸੰਜਮ, ਜਾਮ ਨਾ ਏਕ ਪਛਾਣੀ। ਵਖਤ ਸੁਹਾਵਾ ਸਦਾ ਤੇਰਾ, ਅੰਮ੍ਰਿਤ ਤੇਰੀ ਬਾਣੀ। ਹਉ ਬਲਿਹਾਰੀ ਸਾਚੇ ਨਾਵੇ, ਰਾਜ ਤੇਰਾ ਕਬਹੂ ਨਾ ਜਾਵੇ। ਰਾਜੋ ਤਾਂ ਤੇਰਾ ਸਦਾ ਨਿਹਚਲ, ਇਹੋ ਕਬਹੂ ਨ ਜਾਵੇ। ਚਾਕਰ ਤਾਂ ਤੇਰਾ ਸੋਏ ਹੋਵੇ, ਜੋਏ ਸਹਿਜ ਸਮਾਵੇ। ਦੁਸ਼ਮਨ ਤਾਂ ਦੁਖ ਨ ਲੱਗੈ ਮੂਲੇ, ਪਾਪ ਨੇੜ ਨਾ ਆਵੇ। ਹਉ ਬਲਿਹਾਰੀ ਸਦਾ ਹੋਵਾ, ਏਕ ਤੇਰੇ ਨਾਵੇ। ਜੁਗਹਿ ਜੁਗੰਤਰ ਭਗਤ ਤੁਮਾਰੇ, ਕੀਰਤ ਕਰੇ ਸੁਆਮੀ ਤੇਰੇ ਦੁਆਰੇ। ਜਪੇ ਤਾਂ ਸਾਚਾ ਏਕ ਮੁਰਾਰੇ, ਸਾਚਾ ਮੁਰਾਰੇ ਤਾਮ ਜਾਪੈ, ਜਾਮ ਮਨ ਵਸਾਵੇ। ਭਰਮੋ ਭੁਲਾਵਾ ਤੁਝਹਿ ਕੀਆ, ਜਾਮ ਏਕ ਚੁਕਾਵਹਿ। ਗੁਰ ਪ੍ਰਸਾਦੀ ਕਰੋ ਕਿਰਪਾ, ਲੇਹੋ ਜਮੋ ਉਬਾਰੇ। ਜੁਗਹਿ ਜੁਗੰਤਰ ਭਗਤ ਤੁਮਾਰੇ। ਵੱਡੇ ਮੇਰੇ ਸਾਹਿਬਾ ਅਲਖ ਅਪਾਰਾ, ਕਿਉ ਕਰ ਕਰੋ ਬੇਨੰਤੀ ਹਉ ਆਖ ਨ ਜਾਣਾ। ਨਦਰ ਕਰਹਿ ਤਾਂ ਸਾਚ ਪਛਾਣਾ। ਸਾਚੋ ਪਛਾਣਾ ਤਾਮ ਤੇਰਾ ਜਾਮ ਆਪ ਬੁਝਾਵਹਿ। ਦੂਖ ਭੂਖ ਸੰਸਾਰ ਕੇ ਸਹਸਾ ਇਹੋ ਚੁਕਾਵੇ। ਬਿਨਵੰਤ ਨਾਨਕ ਜਾਏ ਸਹਸਾ ਬੁਝੈ ਗੁਰ ਵਿਚਾਰਾ। ਵੱਡਾ ਸਾਹਿਬ ਹੈ ਆਪ ਅਲਖ ਅਪਾਰਾ। ਤੇਰੇ ਬੰਕੇ ਲੋਇਣ ਦੰਤ ਰਸਾਲਾ, ਸੋਹਣੇ ਨੱਕ ਜਿਨ ਲਮੜੇ ਵਾਲਾ। ਕੰਚਨ ਕਾਇਆ ਸੋਹਣੇ ਕੀ ਢਾਲਾ, ਸੋ ਵਨ ਢਾਲਾ ਕ੍ਰਿਸ਼ਨ ਮਾਲਾ। ਜਪੋ ਤੁਸੀਂ ਸਹੇਲਿਓ, ਜਮ ਦੁਆਰ ਨਾ ਹੋ ਖੜੀਆਂ। ਸਿੱਖ ਸੁਣੋ ਮਹੇਲਿਓ। ਹੰਸ ਹੰਸਾ ਬਗ ਬਗਾ ਲਹਿ ਮਨ ਕੀ ਜਾਲਾ, ਬੰਕੇ ਲੋਇਣ ਦੰਤ ਰਸਾਲਾ। ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ, ਕੋਹ ਕੰਨ ਕੋਕਿਲਾ ਤਰਲ ਜਵਾਨੀ। ਤਰਲਾ ਜਵਾਨੀ ਆਪ ਭਾਣੀ, ਇਛ ਮਨ ਕੀ ਪੂਰੀਏ। ਸਾਰੰਗ ਜਿਉ ਪਗ ਧਰੈ ਠਿਮ ਠਿਮ, ਆਪ ਆਪ ਸੰਧੂਰੇ। ਸਰੇ ਰੰਗ ਰਾਤੀ ਫਿਰੈ ਮਾਤੀ, ਉਦਕ ਗੰਗਾ ਵਾਣੀ। ਬਿਨਵੰਤ ਨਾਨਕ ਦਾਸ ਹਰ ਕਾ, ਤੇਰੀ ਚਾਲ ਸੁਹਾਵੇ ਮਧੁਰਾੜੀ ਬਾਣੀ। ਵਡਹੰਸ ਮਹੱਲਾ ਤੀਜਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਣੇ ਪਿਰ ਕੈ ਰੰਗ ਰਤੀ ਮੋਈਏ, ਸੋਭਾਵੰਤੀ ਨਾਰੇ। ਸੱਚੇ ਸ਼ਬਦ ਮਿਲ ਰਹੀ ਮੋਈਏ, ਪਿਰ ਰਾਵੇ ਭਾਏ ਪਿਆਰੇ। ਸੱਚੇ ਭਾਏ ਪਿਆਰੇ ਕੰਤ ਸਵਾਰੀ, ਹਰ ਹਰ ਸਿਉ ਨੇਹੁ ਰਚਾਇਆ।
ਆਪ ਗਵਾਇਆ ਤਾਂ ਪਿਰ ਪਾਇਆ, ਗੁਰ ਕੈ ਸ਼ਬਦ ਸਮਾਇਆ। ਸਾ ਧਨ ਸ਼ਬਦ ਸੁਹਾਈ, ਪ੍ਰੇਮ ਕਸਾਈ ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਧਨ ਮੇਲ ਲਈ, ਪਿਰ ਆਪੇ ਸਾਚੈ ਸਾਹੇ ਸਵਾਰੀ। ਨਿਰਗੁਣਵੰਤੜੀਏ ਪਿਰ ਦੇਖ ਹਦੂਰੇ ਰਾਮ। ਗੁਰਮੁਖ ਜਿਨੀ ਰਾਵਿਆ ਮੋਈਏ, ਪਿਰ ਰਵ ਰਹਿਆ ਭਰਪੂਰੇ ਰਾਮ। ਪਿਰ ਰਵ ਰਹਿਆ ਭਰਪੂਰੇ, ਵੇਖ ਹਜੂਰੇ ਜੁਗ ਜੁਗ ਏਕੋ ਜਾਤਾ। ਧਨ ਬਾਲੀ ਭੋਲੀ ਪਿਰ ਸਹਿਜ ਰਾਵੈ, ਮਿਲਿਆ ਕਰਮ ਵਿਧਾਤਾ। ਜਿਨ ਹਰ ਰਸ ਚਾਖਿਆ, ਸ਼ਬਦ ਸੋ ਭਾਖਿਆ। ਹਰ ਸਰ ਰਹੇ ਭਰਪੂਰੇ। ਨਾਨਕ ਕਾਮਣ ਸਾ ਪਿਰ ਪਾਵੈ, ਸ਼ਬਦੇ ਰਹਿ ਹਦੂਰੇ। ਸੁਹਾਗਣੀ ਜਾਏ ਪੁੱਛ ਮੋਈਏ, ਜਿਨੇ ਵਿੱਚੋਂ ਆਪ ਗਵਾਇਆ। ਪਿਰ ਕਾ ਹੁਕਮ ਨ ਪਾਇਓ ਮੋਈਏ, ਜਿਨ ਵਿੱਚੋਂ ਆਪ ਨਾ ਗਵਾਇਆ। ਜਿਨ ਆਪ ਗਵਾਇਆ ਤਿਨੀ ਪਿਰ ਪਾਇਆ, ਰੰਗ ਸਿਉ ਰਲੀਆਂ ਮਾਣੈ। ਸਦਾ ਰੰਗ ਰਾਤੀ ਸਹਿਜੇ ਮਾਤੇ, ਅਨ ਦਿਨ ਨਾਮ ਵਖਾਣੈ। ਕਾਮਣ ਵਡ ਭਾਗੀ ਅੰਤਰ ਲਿਵ ਲਾਗੀ, ਹਰ ਕਾ ਪ੍ਰੇਮ ਸੁਭਾਇਆ। ਨਾਨਕ ਕਾਮਣ ਸਹਜੇ ਰਾਤੀ, ਜਿਨ ਸੱਚ ਸਿੰਗਾਰ ਬਣਾਇਆ। ਹਉਮੈ ਮਾਰ ਮੋਈਏ ਤੂੰ ਚੱਲ ਗੁਰ ਕੈ ਪਾਏ, ਹਰ ਵਰ ਰਾਵੇ ਸਦਾ ਮੋਈਏ, ਨਿਜ ਘਰ ਵਾਸਾ ਪਾਏ। ਨਿਜ ਘਰ ਵਾਸਾ ਪਾਏ, ਸ਼ਬਦ ਵਜਾਏ ਸਦਾ ਸੁਹਾਗਣ ਨਾਰੀ। ਪਿਰ ਰਲੀਆਲਾ ਜੋਬਨ ਬਾਲਾ, ਅਨ ਦਿਨ ਕੰਤ ਸਵਾਰੀ। ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਣ ਹਰ ਰੰਗ ਰਾਤੀ, ਜਾਂ ਚੱਲੇ ਸਤਿਗੁਰ ਭਾਏ। ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਣ ਹਰ ਰੰਗ ਰਾਤੇ, ਜਾ ਚੱਲੈ ਸਤਿਗੁਰ ਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।